ਨਾ ਮਾਂ ਪੈਸਾ ਮੰਗਦੀ, ਨਾ ਮੰਗੇ ਕੁਝ ਹੋਰ, ਖੁਸ਼ ਟੱਬਰ ਨੂੰ ਦੇਖ ਕੇ ਮਾਂ ਨੂੰ ਚੜ੍ਹਦੀ ਲੋਰ। ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ ਇੱਕ ਵਾਰ ਫੇਰ ਮੋਹਨ ਗਿੱਲ ਹਾਜ਼ਰ ਹੈ ਇੱਕ ਹੋਰ ਨਵਾਂ ਪ੍ਰੋਗਰਾਮ ਲੈ ਕੇ, ਇੱਕ ਹੋਰ ਨਵੀਂ ਵਧੀਆ ਸ਼ਖਸੀਅਤ ਦੇ ਨਾਲ। ਆਓ ਅੱਜ ਆਪਣੇ ਵਿਹੜੇ ਦੇ ਵਿੱਚ ਪੰਜਾਬੀ ਦੇ ਲੇਖਕ ਗੀਤਕਾਰ ਕੁਲਵਿੰਦਰ ਸਿੰਘ ਕਾਮੇਕਾ ਵਾਲੇ ਆਏ ਹੋਏ ਨੇ, ਕੁਲਵਿੰਦਰ ਸਿੱਧੂ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਕੁਲਵਿੰਦਰ ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਬਹੁਤ ਬਹੁਤ, ਔਰ ਸਮੁੱਚੇ CHANNEL PUNJABI ਦੇ ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਹਿਲੀ ਗੱਲ ਤਾਂ ਥੋੜ੍ਹੇ ਸ਼ਬਦਾਂ ਦੇ ਵਿੱਚ, ਨਵੇਂ ਨਵੇਂ canada ਵਿੱਚ ਤੁਸੀਂ ਆਏ ਹੋ ਪਹਿਲੀ ਵਾਰ, ਕਿਵੇਂ ਲੱਗ ਰਿਹਾ ਸਾਡਾ canada, ਵੈਨਕੂਵਰ ਦਾ ਏਰੀਆ?
ਹਾਂਜੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਨਾ ਜੀ, ਜਦੋਂ ਮੈਂ ਪਹਿਲੀ ਵਾਰ ਇੰਟਰਨੈਸ਼ਨਲ ਟਰੈਵਲ ਕੀਤਾ, ਦਿੱਲੀ ਏਅਰਪੋਰਟ 'ਤੇ ਮੈਨੂੰ ਇਹ ਲੱਗ ਰਿਹਾ ਸੀ, ਫੀਲ ਆ ਰਿਹਾ ਸੀ ਵੀ ਮੈਂ ਕਿਤੇ ਬਾਹਰ ਮੁਲਕ 'ਚ ਆ ਗਿਆ।
ਹੂੰ ਬਾਹਰ ਆ ਗਿਆ। ਹਾਂ
ਪਰ ਵੈਨਕੂਵਰ ਉਤਰ ਕੇ ਜਦੋਂ ਮੈਨੂੰ ਅਨਾਉਂਸਮੈਂਟਾਂ ਇਹ ਸੁਣੀਆਂ ਵੀ ਭਾਈ ਆਪਦਾ ਬੈਗ ਪਛਾਣ ਕੇ ਚੱਕਿਓ ਕਿਉਂਕਿ ਇੱਕੋ ਕੰਪਨੀ ਦੇ ਹੁੰਦੇ ਆ, ਤਾਂ ਪੰਜਾਬੀ 'ਚ ਅਨਾਉਂਸਮੈਂਟ ਹੋ ਰਹੀ ਸੀ, ਤਾਂ ਬਹੁਤ ਵਧੀਆ ਲੱਗਿਆ ਮੈਨੂੰ।
ਹਾਂ ਹਾਂ, ਆਏ ਸ਼ਾਬਾਸ਼। ਔਰ ਬਾਹਰ ਨਿਕਲਦਿਆਂ ਨੂੰ ਪੰਜਾਬੀ ਸਾਈਨ ਲੱਗੇ ਹੋਏ ਨੇ,
ਪੰਜਾਬੀ ਸਾਈਨ ਲੱਗੇ ਔਰ ਜਿੰਨੇ ਵੀ ਉੱਥੇ ਸਿਕਿਉਰਿਟੀ ਵਾਲੇ ਸੀ ਉਹਨਾਂ ਨੇ ਬਾਹਰ ਨਿਕਲਦਿਆਂ ਨੂੰ ਸਤਿ ਸ੍ਰੀ ਅਕਾਲ ਕਰੀ, ਇਸ ਤਰ੍ਹਾਂ ਸਵਾਗਤ ਕੀਤਾ।
ਉੱਥੇ ਫਾਰਮ ਵੀ ਤੁਸੀਂ ਪੰਜਾਬੀ 'ਚ ਭਰ ਸਕਦੇ ਹੋ।
ਫਾਰਮ ਪੰਜਾਬੀ 'ਚ ਭਰਨਾ, ਹਾਂਜੀ, ਆਪਸ਼ਨ ਆ। ਇਸ ਕਰਕੇ ਕੋਈ ਲੱਗਿਆ ਨਹੀਂ ਮੈਨੂੰ ਇੱਥੇ ਆ ਕੇ।
ਸੋ canada ਆਪਣਾ ਹੀ ਲੱਗਿਆ, ਆਪਣਾ ਹੀ ਲੱਗਿਆ।
canada ਵੀ ਹਾਂਜੀ ਬਹੁਤ ਵਧੀਆ ਲੱਗਿਆ। ਹਾਂਜੀ
ਕੁਲਵਿੰਦਰ, ਕਾਮੇ ਕਾ ਪਿੰਡ ਤੁਹਾਡੇ ਨਾਂ ਦੇ ਨਾਲ ਕੁਲਵਿੰਦਰ ਸਿੱਧੂ ਕਾਮੇ ਕਾ ਲੱਗਿਆ ਹੋਇਆ।
ਹਾਂਜੀ, ਕਾਮੇ ਕਾ, ਹਾਂਜੀ,
ਉਹ ਕਾਮੇ ਕਾ ਦਾ ਨਾਂ ਕਿਵੇਂ ਜੁੜਿਆ ਤੁਹਾਡੇ ਨਾਂ ਦੇ ਨਾਲ?
ਕਾਮੇ ਕਾ ਅਸਲ ਜੀ ਸਾਡੇ ਨਗਰ ਦਾ ਨਾਮ ਆ ਕੋਠੇ ਕਾਮੇ ਕੇ, ਬਠਿੰਡੇ ਸ਼ਹਿਰ ਦੇ ਵਿੱਚ ਹੀ ਅਸੀਂ।
ਹੂੰ ਹੂੰ ਹੂੰ
ਔਰ ਜਿਹੜੀ ਕਾਮੇ ਕੀ ਅੱਲ ਪੈਂਦੀ ਸੀ ਸਾਡੇ ਬਜ਼ੁਰਗਾਂ ਨੂੰ, ਥੋੜ੍ਹੇ ਜਿਹੇ ਮਿਹਨਤੀ ਜ਼ਿਆਦਾ ਹੋਣ ਕਰਕੇ ਕੰਮ ਜ਼ਿਆਦਾ ਕਰਦੇ ਸੀ, ਤਾਂ ਫਿਰ ਮੈਂ ਉਸੇ ਚੀਜ਼ ਨੂੰ ਆਪਦੇ ਨਾਲ ਨਾਂ ਨਾਲ ਜੋੜਿਆ ਕਿ ਚਲੋ ਇੱਕ ਬਜ਼ੁਰਗਾਂ ਨੂੰ ਇੱਕ ਆਪਣੀ ਸਤਿਕਾਰ ਹੋਣਾ ਉਹਨਾਂ ਦੀ ਗੱਲ ਦਾ, ਕਿ ਉਹ ਕਾਮਿਆਂ ਦੀ ਅੱਲ ਪੈਂਦੀ ਸੀ।
ਹਾਂ ਮੈਂ ਹਾਂ ਕਾਮੇ ਕਾ, ਵਾਹ, ਹਾਂ
ਅੱਲਾਂ ਤਾਂ ਵੈਸੇ ਤੁਹਾਨੂੰ ਪਤਾ ਕਿ ਪੁੱਠੀਆਂ ਵੀ ਲੋਕਾਂ ਨੂੰ ਬਹੁਤ ਪੈਂਦੀਆਂ ਲੋਕ
ਬਹੁਤ ਵਧੀਆ, ਪਰ ਉਹ ਪਿਆਰੀਆਂ ਹੁੰਦੀਆਂ ਨੇ,
ਨਹੀਂ, ਪਿਆਰੀਆਂ ਵੀ ਕਈ ਬਾਹਲੀਆਂ ਜ਼ਿਆਦਾ ਹੀ ਪੁੱਠੀਆਂ ਹੁੰਦੀਆਂ ਕਿ ਉਹ
ਬੜੀ ਉਹ ਜ਼ਿਆਦਾ ਹੀ ਪਿਆਰੀਆਂ ਹੁੰਦੀਆਂ ਥੋੜ੍ਹੀ ਜਿਹਾ। ਉਹ ਇਹ ਹਰ ਪਿੰਡ, ਮਤਲਬ ਹਰ ਗਲੀ ਦੇ ਘਰ।
ਨਹੀਂ, ਇਹ ਵੈਸੇ ਖੂਬਸੂਰਤੀ ਹੈ ਆਪਣੀ ਨਾ ਪੰਜਾਬੀਆਂ ਦੀ ਕਿ ਆਪਾਂ ਪਿਆਰ ਨਾਲ ਵੀ ਕਿਸੇ ਨੂੰ ਕੋਈ ਗੱਲਾਂ ਨਾਮ ਰੱਖ ਲਿਆ ਜਾਂ ਹੋਰ।
ਹਾਂ ਬਿਲਕੁਲ ਬਿਲਕੁਲ। ਇਹਦੇ ਵਿੱਚ ਕਮੀਨਾਪਣ ਨਹੀਂ ਹੁੰਦਾ ਇਹ।
ਕਮੀਨਾਪਣ ਨਹੀਂ ਹੁੰਦਾ ਇਹ ਤਾਂ, ਕੋਈ ਸੱਚੀ ਕਈ ਵਾਰੀ ਕੋਈ ਸੱਚੀ ਬੰਦੇ ਦੀ ਫਿਤਰਤ ਵੀ, ਲੱਸੀ ਪੀਣੇ, ਕੜਾਹ ਖਾਣੇ, ਕੋਈ ਜਾੜ ਦੱਬ ਹੋ ਗਈ, ਕੋਈ ਕੁਛ ਹੋ ਗਏ।
ਹਾਂ, ਉਹ ਲੱਸੀ ਪੀਣਾ, ਕੋਈ ਲੱਸੀ ਪੀਣ ਵਾਲਾ ਸੀ, ਕੋਈ ਖਾਣਾ ਖਾਣਾ, ਹਾਂ ਉਹ ਤੇ ਉਹ ਬਿਲਕੁਲ।
ਹਾਂਜੀ,
ਸਾਡੇ ਪਿੰਡ ਇੱਕ ਸੀਗਾ, ਉਹਨੂੰ ਕਹਿੰਦੇ ਹੁੰਦੇ ਸੀ ਹੌਲਦਾਰ।
ਹਾਲ ਅੱਛਾ
ਮੈਂ ਪੁੱਛਿਆ ਵੀ ਇਹ ਫੌਜ ਫੂਜ ਤਾਂ ਗਿਆ ਨਹੀਂ ਹੈਗਾ, ਵੀ ਇਹਦਾ ਨਾਮ ਹੌਲਦਾਰ ਕਾਹਤੇ ਪੈ ਗਿਆ? ਉਹਨਾਂ ਨੇ ਦੱਸਿਆ ਉਹਦਾ ਭਰਾ ਫੌਜ 'ਚ ਸੀਗਾ ਹੌਲਦਾਰ।
ਅੱਛਾ
ਉਹ ਪੁਰਾਣੇ ਸਮਿਆਂ 'ਚ ਕਣਕਾਂ ਗੁੱਡਣ ਜਾਂਦੇ ਹੁੰਦੇ ਸੀ।
ਹਾਂ
ਇੱਕ ਦਿਨ ਉਹ ਆਪਣੇ ਹੌਲਦਾਰ ਭਰਾ ਦਾ ਪਿੱਛੇ ਘਰੇ ਰੱਖਿਆ ਕੁੜਤਾ ਪਾ ਕੇ ਗੁੱਡਣ ਚਲਿਆ ਗਿਆ।
ਅੱਛਾ, ਉਹਦਾ ਨਾਂ ਹੌਲਦਾਰ ਧਰਦਾ ਨਹੀਂ।
ਉਸ ਦਿਨ ਤੋਂ ਉਹਦਾ ਨਾਂ ਹੀ ਹੌਲਦਾਰ ਪੈ ਗਿਆ। ਸੋ
ਇਹ ਇੱਕ ਆਪਣੇ ਨਾ ਸੱਭਿਆਚਾਰ ਦੀ ਖੂਬਸੂਰਤੀ ਹੈ ਪੰਜਾਬ ਦੀ।
ਤਾਂ ਚੱਲ ਜਾਂਦੀ ਹੈ।
ਹਾਂ
ਅੱਛਾ, ਮੈਂ ਹੁਣ ਆਉਣਾ ਹੈਗਾ ਕੁਲਵਿੰਦਰ, ਪਹਿਲਾਂ ਤਾਂ ਆਪਣੀ ਥੋੜ੍ਹੀ ਜਿਹੀ ਵਿੱਦਿਆ ਬਾਰੇ ਦੱਸੋ ਤੇ ਲਿਖਣ ਕਿਵੇਂ ਲੱਗ ਗਿਆ?
ਹਾਂਜੀ, ਵਿੱਦਿਆ ਮੈਂ ਜੀ ਸਰਕਾਰੀ ਸਕੂਲ ਪਿੰਡ ਸਿਵੀਆਂ ਸਾਡੇ ਨਾਲ ਹੀ, ਉੱਥੋਂ 10ਵੀਂ ਕੀਤੀ। ਗੌਰਮੈਂਟ ਰਜਿੰਦਰਾ ਕਾਲਜ ਬਠਿੰਡਾ ਤੋਂ ਮੈਂ BA ਕੀਤੀ।
ਹੂੰ ਹੂੰ
ਫਿਰ ਮੈਂ ਜਰਨਲਿਜ਼ਮ ਦਾ ਵੀ ਕੋਰਸ ਕੀਤਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ।
ਕੋਰਸ ਕੀਤਾ। ਹਾਂ ਹਾਂ ਹਾਂ, ਬਿਲਕੁਲ।
ਅਤੇ ਲਿਖਣ ਦਾ ਤਾਂ ਇਹ ਹੈ ਜੀ ਵੀ ਆਪਣਾ, ਕਿਉਂਕਿ ਪੰਜਾਬੀਆਂ ਦਾ ਜਿਹੜਾ ਸੱਭਿਆਚਾਰ ਉਹਦੇ ਵਿੱਚ ਤੁਕਬੰਦੀ ਦਾ ਹਰ ਗੱਲ 'ਚ ਹੈ। ਵੀ ਜੇ ਤੁਸੀਂ ਦੇਖੋ ਪਿੰਡਾਂ 'ਚ ਹਰ ਬੰਦਾ ਹੀ ਗਾਣੇ 'ਚ ਹੀ ਗੱਲ ਕਰਦਾ
ਹਾਂ, ਨਹੀਂ, ਸਾਡਾ ਸੱਭਿਆਚਾਰ ਜਨਮ ਤੋਂ ਲੈ ਕੇ ਮਰਨ ਤੱਕ ਸਾਰਾ ਕੁਝ ਕਵਿਤਾ 'ਚ ਹੀ।
ਸਾਰਾ। ਹਾਂਜੀ, ਜੇ ਕੋਈ ਬੰਦੇ ਨੇ ਖੇਤਾਂ 'ਚ ਕੰਮ ਕਰਦੇ ਆ ਤਾਂ ਉਹਨਾਂ ਨੇ ਵੀ ਗਾਣੇ 'ਚ ਤੁਕਬੰਦੀ 'ਚ ਗੱਲ ਤਕਰੀਬਨ ਹੁੰਦੀ ਰਹਿੰਦੀ ਹੈ, ਤੁਸੀਂ ਨੋਟ ਕਰਿਓ ਕਦੇ।
ਹਾਂ ਹਾਂ, ਬਿਲਕੁਲ। ਔਰ ਨੱਕੇ ਛੱਡਦਾ ਉਹ ਕਲੀਆਂ ਲਾ ਰਹੇ ਹੁੰਦੇ ਨੇ, ਪਿੰਡ ਤੱਕ ਸੁਣ ਰਹੀ ਹੁੰਦੀ ਹੈ।
ਉਹ ਕਲੀਆਂ ਲਾ ਰਿਹਾ, ਕੋਈ ਕੁਛ ਕਰ ਰਿਹਾ, ਹਾਂਜੀ, ਪਿੰਡ ਤੱਕ, ਹਾਂਜੀ। ਅਤੇ ਉਸ ਕਰਕੇ ਬਾਕੀ ਇਹ ਵੀ ਜਿਵੇਂ ਗਾਣੇ ਸੁਣਦੇ ਸੀ ਜ਼ਿਆਦਾ, ਮੈਂ ਮਤਲਬ ਸਾਹਿਤ ਨੂੰ ਪੜ੍ਹਿਆ ਨਹੀਂ, ਮੈਂ ਗੀਤ ਬਹੁਤ ਸੁਣੇ,
ਹੂੰ ਹੂੰ ਗੀਤ, ਹਾਂ, ਗੀਤ ਜਿਹੜਾ
ਖਾਸ ਕਰਕੇ ਜਿਹੜੇ ਪੁਰਾਣੇ ਰੰਗ ਦੇ ਜਿਵੇਂ ਬਾਬੂ ਸਿੰਘ ਮਾਨ ਸਾਹਿਬ ਦੇ ਜਾਂ ਬਾਬੂ ਰਜਬ ਅਲੀ ਨੂੰ ਮੈਂ ਬਹੁਤ ਚਾਹ ਕੇ ਸੁਣਦਾ।
ਕਿਆ ਬਾਤ ਹੈ, ਬਹੁਤ ਅੱਛਾ, ਬਹੁਤ ਅੱਛਾ। ਬਾਬੂ ਸਿੰਘ ਮਾਨ ਦੇ ਜਿਹੜੇ ਗੀਤ ਨੇ ਨਾ, ਉਹਨਾਂ ਦੇ ਵਿੱਚ ਤਸ਼ਬੀਹਾਂ ਬਹੁਤ ਕਮਾਲ ਦੀਆਂ ਨੇ।
ਤਸ਼ਬੀਹਾਂ ਅਤੇ ਜਿਹੜਾ ਮਤਲਬ ਆਮ ਜ਼ਿੰਦਗੀ ਨੂੰ ਬਹੁਤ ਥੱਲਿਓਂ ਜਾ ਕੇ ਦੱਸਦੇ ਆ ਉਸ ਚੀਜ਼ ਦੇ ਵਿੱਚ ਨਾ।
ਉਹਨਾਂ ਵਿੱਚ ਲਫ਼ਜ਼, ਕਿਉਂਕਿ ਮੇਰੇ ਨਾਲ ਘੰਟਾ ਉਹ ਗੱਲਾਂ ਕਰ ਗਏ ਨੇ ਤੇ ਬੜੀ ਵੈਸੇ ਵੀ ਉਹ ਬੜੇ ਵਧੀਆ ਸ਼ਖਸੀਅਤ, ਆਮ ਗੱਲ ਵੀ ਉਹਨਾਂ ਨੂੰ ਬੜੀ ਔੜਦੀ ਆ।
ਹਾਂਜੀ, ਨਹੀਂ ਉਹ ਤਾਂ ਫਿਰ ਬਹੁਤ ਆਪਣੇ। ਹਾਂਜੀ
ਅੱਛਾ, ਤੁਸੀਂ ਫਿਰ ਗੀਤ ਸੁਣਦੇ ਸੁਣਦੇ ਹੀ ਲਿਖਣ ਵਾਲੇ ਪਾਸੇ ਆ ਗਏ, ਗੀਤ ਲਿਖਣ ਲੱਗ ਗਏ।
ਹਾਂਜੀ, ਫਿਰ ਮੈਂ ਕਾਲਜ ਟਾਈਮ ਤੋਂ ਲੱਗ ਗਿਆ ਸੀ ਲਿਖਣ, ਅਤੇ ਉਦੋਂ ਮੇਰੇ ਇੱਕ ਦੋ ਗੀਤ ਰਿਕਾਰਡ ਹੋਏ, ਫਿਰ ਮੈਂ ਗੀਤ ਵਿੱਚ ਦੀ ਛੱਡ ਗਿਆ ਸੀਗਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਮੈਂ ਜਦੋਂ ਫੇਸਬੁੱਕ 'ਤੇ ਲਿਖਣ ਲੱਗਿਆ ਜੀ
ਹੂੰ ਹੂੰ
ਅਤੇ ਫੇਸਬੁੱਕ 'ਤੇ ਪੋਸਟ ਕਰਨ ਲੱਗ ਗਿਆ, ਤਾਂ ਉਹਦੇ 'ਚ ਮੈਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ।
ਹਾਂ
ਇਸ ਟਾਈਮ ਜਿਵੇਂ ਅੱਜ ਮੈਂ ਦੇਖਿਆ ਸੀ, ਮੇਰਾ 3.8 ਮਿਲੀਅਨ ਵਿਊਅਰ ਮੇਰੇ ਫੇਸਬੁੱਕ 'ਤੇ ਪੇਜ 'ਤੇ ਹੋ ਗਏ।
ਹੂੰ ਵੈਰੀ, ਬਹੁਤ ਅੱਛਾ, ਬਹੁਤ ਅੱਛਾ, ਵੈਰੀ ਨਾਈਸ।
ਅਤੇ ਉਹ ਇੱਥੇ ਆ ਕੇ ਹੁਣ ਮੈਨੂੰ ਇਹ ਹੈ ਵੀ ਮੈਂ ਇੱਥੇ ਆ ਕੇ ਜਿਹੜੀ ਪੋਸਟ ਪਾਈ ਵੀ ਮੈਂ ਸਰੀ 'ਚ ਹੈ, ਤਾਂ ਮੈਨੂੰ ਸਰੀ ਤੋਂ ਤਾਂ ਆਏ ਆਏ, ਕੋਈ ਟੋਰਾਂਟੋ ਤੋਂ ਫੋਨ ਆਇਆ, ਕੋਈ ਅਮੈਰੀਕਾ ਤੋਂ ਵੀ ਆਏ ਆ ਵੀ ਤੂੰ ਇੱਥੇ ਆਇਆ, ਸਾਡੇ ਕੋਲੇ ਆ, ਸਾਡੇ ਕੋਲੇ ਆ।
ਹਾਂ ਹਾਂ ਹਾਂ, ਸੋ
ਤਾਂ ਮੈਨੂੰ ਨਹੀਂ ਪਤਾ ਸੀਗਾ ਕਿ ਫੇਸਬੁੱਕ ਦੀ ਰੀਚ ਐਡੀ ਵੀ ਵੱਡੀ ਹੁੰਦੀ ਹੈ।
ਨਹੀਂ ਨਹੀਂ, ਬਹੁਤ ਵਧੀਆ, ਇਹ ਚੰਗੀ ਗੱਲ ਆ।
ਹਾਂਜੀ,
ਦੇਖੋ, ਇਹ ਜਿਹੜਾ ਹੁਣ ਬਹੁਤ ਸਾਰੇ ਲੋਕ ਕਹਿੰਦੇ ਵੀ ਇੰਟਰਨੈਟ ਦੇ ਉੱਤੇ ਚੀਜ਼ਾਂ ਨਾ ਪਾਓ, ਆਹ ਨਾ ਪਾਓ, ਪਰ ਇਹ ਪਾਵੋ, ਉਹਦਾ ਆਪਣਾ ਇੱਕ ਸਟੈਂਡਰਡ ਰੱਖੋ।
ਪਾਓ ਜੀ ਇਹਦਾ ਕੋਈ। ਹਾਂਜੀ,
ਉਹਦਾ ਇਹ ਆ ਵੀ ਕਮੀਨਾਪਣ, ਛੋਟੀ ਗੱਲ ਨਾ ਕਰੋ।
ਛੋਟੀ ਗੱਲ ਨਹੀਂ ਕਰਨੀ, ਕੋਈ ਕੰਟਰੋਵਰਸੀ ਵਾਲੀ ਗੱਲ ਨਾ ਕਰੋ।
ਹਾਂ,
ਮੇਰਾ ਸਭ ਤੋਂ ਗਿੱਲ ਸਾਹਿਬ, ਸਭ ਤੋਂ ਮੇਰੀ ਜਿਹੜਾ ਫੋਕਸ ਆ ਨਾ, ਮੇਰਾ ਪੁਰਾਣੇ ਸ਼ਬਦਾਂ 'ਤੇ ਬਹੁਤ ਹੈ।
ਹੂੰ ਹੂੰ
ਜਿਹੜੇ ਅਲੋਪ ਹੋ ਗਏ ਸ਼ਬਦ, ਮੈਂ ਉਹ ਬਹੁਤ ਵਰਤਦਾ ਵਿੱਚ ਇਹਦੇ।
ਬਹੁਤ ਚੰਗੀ ਗੱਲ ਆ, ਬਹੁਤ ਵਧੀਆ ਗੱਲ ਆ। ਉਹਨਾਂ ਨੂੰ ਮੂਹਰੇ ਅੱਗੇ ਲੈ।
ਉਹਨਾਂ ਨੂੰ ਅੱਗੇ ਲਿਆ ਰਿਹਾ ਵੀ ਚਲੋ ਕਿਸੇ ਬਹਾਨੇ ਇੰਟਰਨੈਟ 'ਤੇ ਚੜ੍ਹ ਗਏ ਤਾਂ ਕੋਈ ਤਾਂ ਖੋਲ੍ਹ ਕੇ ਦੇਖੂਗਾ ਇਹਨੂੰ।
ਹਾਂ ਹਾਂ, ਬਾਅਦ ਦੇ ਵਿੱਚ ਚਲੋ ਹੁਣ ਕਈ ਵਾਰ ਮੇਰੀ ਪਿਛਲੀ ਕਿਤਾਬ ਸੀਗੀ, ਉਹਦਾ ਵਿੱਚ ਸੀ, ਉਹਦਾ ਟਾਈਟਲ ਸੀ ਰੂਹ ਦਾ ਸਾਲਣ। ਮੈਨੂੰ ਬਹੁਤ, ਹਾਂਜੀ, ਬਹੁਤ ਸਾਰਿਆਂ ਨੇ ਕਿਹਾ ਵੀ ਸਾਲਣ ਲਫ਼ਜ਼ ਕਾਹਤੇ ਵਰਤਿਆ?
ਰੂਹ ਦਾ ਸਾਲਣ, ਹਾਂਜੀ
ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਵੀ ਇਹ ਸ਼ਬਦ ਵਰਤ ਲਿਆ ਮੈਂ ਤੇ ਹੁਣ ਮੈਨੂੰ ਸਾਰੇ ਪੁੱਛ ਰਹੇ ਇਹਦਾ ਮਤਲਬ ਕੀ ਆ, ਔਰ ਉਹ ਲੋਕਾਂ ਦਾ ਵੀ ਦੁਬਾਰਾ ਪ੍ਰਚਲਿਤ ਹੋ ਗਿਆ ਲਫ਼ਜ਼।
ਹਾਂਜੀ ਹਾਂਜੀ ਹਾਂਜੀ,
ਜਿਹੜੇ ਪੁਰਾਣੇ ਲਫ਼ਜ਼ ਸਾਨੂੰ ਲਿਆਉਣੇ ਚਾਹੀਦੇ।
ਲਿਆਉਣੇ ਚਾਹੀਦੇ ਆ ਜੀ, ਕਿਉਂਕਿ ਪਤਾ ਕੀ ਹੈ ਜੀ, ਹੁਣ ਮੰਨ ਲਓ ਇੱਥੇ ਜਿਹੜੇ ਬੱਚੇ ਪੜ੍ਹਦੇ ਆ ਉਹਨਾਂ ਦੀ ਚਲੋ ਮਜਬੂਰੀ ਹੈ, ਕੋਈ ਉਹੋ ਜਿਹੇ ਕਲਚਰ 'ਚ ਪੜ੍ਹ ਰਹੇ ਆ, ਉਹਨਾਂ ਨੂੰ ਸਿਲੇਬਸ ਦੇ ਵਿੱਚ ਕੋਈ ਹੈ ਨਹੀਂ, ਜਾਂ ਕੁਛ ਚੀਜ਼ਾਂ ਉਹਨਾਂ ਨੇ ਪ੍ਰੈਕਟੀਕਲ ਵਰਤੀਆਂ ਨਹੀਂ, ਜਿਹੜੀਆਂ ਚੀਜ਼ਾਂ ਤੁਸੀਂ ਵਰਤੀਆਂ ਉਹ ਸਾਨੂੰ ਨਹੀਂ ਪਤਾ।
ਸਾਨੂੰ ਉਹ ਹੁਣ ਮੇਰਾ ਇੱਕ ਦੋਹਾ ਹੈਗਾ, ਅਗਿਆਨੀ ਪੈ ਕੂਕਦੇ, ਗਿਆਨਵਾਨ ਨੇ ਚੁੱਪ, ਬੋਹਲਾਂ ਨੂੰ ਮੱਤਾਂ ਦੇਵੇ ਤੂੜੀ ਵਾਲਾ ਕੁੱਪ।
ਹਾਂਜੀ ਹਾਂਜੀ, <laughs> ਦੇਖੋ
ਹੁਣ ਉਹ ਜਿਹੜੇ ਲਫ਼ਜ਼ ਮੈਂ ਨੋਇੰਗਲੀ ਬੋਹਲ ਵਰਤਿਆ, ਬੋਹਲ ਆਪਾਂ ਨੂੰ ਪਤਾ, ਬੋਹਲ ਕਣਕ ਦਾ ਬੋਲ ਹੁੰਦਾ ਹੈਗਾ, ਤੂੜੀ ਕੁੱਪ ਦੇ ਵਿੱਚ ਪਵਾਉਂਦੇ ਹੁੰਦੇ ਸੀ।
ਪਤਾ, ਹਾਂਜੀ ਹਾਂ, ਤੂੜੀ ਦਾ ਤੇ ਆਪਾਂ ਨੂੰ ਇਹ ਵੀ ਅਹਿਮੀਅਤ ਵੀ ਪਤਾ ਵੀ ਬੋਹਲ ਦੀ ਅਹਿਮੀਅਤ ਕੀ ਹੈ ਤੇ ਤੂੜੀ ਦੀ ਕਿੰਨੀ ਕੁ ਹੈ।
ਹਾਂ, ਔਰ ਇਹ ਸਾਨੂੰ ਅੱਜ ਦੇ ਬੱਚਿਆਂ ਤੱਕ ਪਹੁੰਚਾਉਣ ਲਈ ਕੋਈ ਨਾ ਕੋਈ ਇਸ ਤਰ੍ਹਾਂ ਦਾ ਉਪਰਾਲਾ।
ਇਸ ਤਰ੍ਹਾਂ ਨਹੀਂ, ਇਹ ਚੀਜ਼ਾਂ ਜ਼ਰੂਰੀ ਆ ਹਾਂਜੀ ਕਿਸੇ।
ਹਾਂ, ਮੈਨੂੰ ਚੰਗਾ ਲੱਗਿਆ ਵੀ ਜੇ ਤੁਸੀਂ ਉਹਨਾਂ ਸ਼ਬਦਾਂ ਨੂੰ ਵਰਤਦੇ ਹੋ।
ਹਾਂਜੀ
ਤੇ ਦੂਸਰਾ ਤੁਸੀਂ ਤੁਹਾਡੇ ਗੀਤ ਬਹੁਤ ਸਾਰੇ ਗਾਇਕਾਂ ਨੇ ਗਾਏ ਨੇ, ਹੈਂ।
ਹਾਂਜੀ, ਗੀਤ ਮੇਰੇ ਹਰਿੰਦਰ ਸੰਧੂ ਨੇ ਬਹੁਤ ਗਾਏ ਨੇ।
ਹਾਂ ਹਾਂ ਹਾਂ, ਹਰਿੰਦਰ ਸੰਧੂ ਮੁੰਡਾ ਪੜ੍ਹਿਆ ਲਿਖਿਆ ਮੁੰਡਾ ਹੈਗਾ।
ਹਾਂਜੀ, ਉਹ ਮਤਲਬ ਇਹ ਦੇਖ ਲਓ ਜੀ, ਇੱਕ ਜਿਵੇਂ ਅੱਜ ਕੱਲ੍ਹ ਲੋਕ ਕਹਿੰਦੇ ਨੇ ਗਾਇਕ ਚੰਗਾ ਨਹੀਂ ਗਾਉਂਦੇ, ਔਰ ਉਹਨਾਂ ਨੇ ਮੇਰੇ ਗੀਤ ਹੀ ਫੇਸਬੁੱਕ ਤੋਂ ਪੜ੍ਹ ਕੇ ਮੈਥੋਂ ਗੀਤ ਲਏ ਫਿਰ, ਕਿਉਂਕਿ ਉਹ ਲੱਭਦੇ ਰਹਿੰਦੇ ਇਹਨਾਂ ਚੀਜ਼ਾਂ ਨੂੰ ਵੀ ਕੋਈ ਚੰਗੀ ਚੀਜ਼ ਮਿਲੇ ਤਾਂ ਅਸੀਂ ਗਾਈਏ।
ਹਾਂ, ਲੈ ਬਹੁਤ ਹਾਂ, ਚੰਗੀ ਗੱਲ ਆ। ਉਹਦੇ ਵੈਸੇ ਆਪਦੇ ਵੀ ਲਿਖਿਆ ਗੀਤ, ਇੱਕ ਤਾਂ ਪੜ੍ਹਿਆ ਲਿਖਿਆ ਹੈਗਾ, ਇੱਕ ਉਹਨੂੰ ਸਮਝ ਹੈਗੀ ਆ, ਸਮਝ ਹੈ ਵੀ।
ਹਾਂਜੀ, ਸਮਝ ਆਏ।
ਤੇ ਬਾਕੀ ਤੁਸੀਂ ਜਿਹੜੇ ਹੋਰ ਇਹਨਾਂ ਤੋਂ ਬਿਨਾਂ?
ਹੋਰ ਬਲਕਾਰ ਸਿੱਧੂ ਸਾਹਿਬ ਨੇ ਗਾਇਆ ਗੀਤ ਮੇਰਾ।
ਅੱਛਾ, ਹਾਂ, ਉਹ ਹੁਣ ਅੱਜ ਕੱਲ੍ਹ ਮੇਰੇ ਖਿਆਲ politics ਦੇ ਵਿੱਚ।
ਹਾਂਜੀ ਹਾਂ, ਤੇ ਸੁਦੇਸ਼ ਕੁਮਾਰੀ ਨੇ, ਦਿਲਬਾਗ ਚਹਿਲ ਹੈ ਮੁੰਡਾ ਇੱਕ, ਉਹਨੇ ਮੇਰਾ ਗੀਤ ਗਾਇਆ ਸੀ, ਦਰਦਾਂ ਦੀ ਫਰਦ ਲੁਹਾ ਕੇ ਦੇਖੀ ਪਟਵਾਰੀ ਤੋਂ, ਕਿੰਨੀ ਜਾਇਦਾਦ ਜੋੜ ਲਈ ਤੇਰੀ ਮੈਂ ਯਾਰੀ 'ਚ।
ਕਿਆ ਬਾਤ ਆ। ਅੱਛਾ ਅੱਛਾ, ਕੋਈ ਸੁਣਾ ਦਿਓ ਐਸਾ ਫਿਰ ਕੱਢ ਕੇ ਇਹਦੇ ਵਿੱਚੋਂ।
ਤੇ ਹਾਂਜੀ, ਉਹ ਗੀਤ ਉਸ ਤੋਂ ਬਾਅਦ ਫਿਰ ਆਪਣਾ ਸੁਦੇਸ਼ ਕੁਮਾਰੀ ਨੇ ਵੀ ਗਾਇਆ ਸੀਗਾ।
ਅੱਛਾ ਅੱਛਾ,
ਹਾਂ, ਇਹ ਸੀਗਾ ਕਿ ਦਰਦਾਂ ਦੀ ਫਰਦ ਲੁਹਾ ਕੇ ਦੇਖੀ ਪਟਵਾਰੀ ਤੋਂ, ਕਿੰਨੀ ਜਾਇਦਾਦ ਜੋੜ ਲਈ ਤੇਰੀ ਮੈਂ ਯਾਰੀ 'ਚੋਂ।
ਹਾਂ, ਆ ਕਿਆ ਬਾਤ ਆ।
ਕਿ ਸਦਰਾਂ ਦੀ ਸਰੋਂ ਸੀ ਬੀਜੀ, ਚਾਵਾਂ ਦੇ ਛੋਲੇ ਵੇ, ਗਮੀਆਂ ਦਾ ਗੂਣਾ ਬਚਿਆ ਆਖਰ ਮੇਰੇ ਕੋਲੇ ਵੇ, ਹੌਂਕਿਆਂ ਦੀ ਭਰੀ ਬੁਖਾਰੀ ਹੰਝੂਆਂ ਦੀ ਹਾੜੀ ਚੋਂ, ਦਰਦਾਂ ਦੀ ਫਰਦ ਲੁਹਾ ਕੇ ਵੇਖੀ ਪਟਵਾਰੀ ਤੋਂ।
ਹਾਂ ਹਾਂ, ਕਿਆ ਬਾਤ। ਹਾਂ, ਬਹੁਤ ਵਧੀਆ।
ਕਿ ਮੋਹ ਦਾ ਮੈਂ ਭਰਾਂ ਮਾਮਲਾ, ਹਾਂਜੀ ਤੇਜ਼ ਹੋ ਗਿਆ।
ਹੌਲੀ ਟਿਕਾ ਕੇ ਬੋਲੋ ਥੋੜ੍ਹਾ ਜਿਹਾ। ਹਾਂ, ਹੌਲੀ ਆਰਾਮ ਨਾਲ ਬੋਲੋ।
ਕਿ ਮੋਹ ਦਾ ਮੈਂ ਭਰਾਂ ਮਾਮਲਾ ਮੁਨਕਰ ਨਾ ਹੋਈ ਵੇ, ਨਿਆਈਂ ਤੂੰ ਆਪ ਸਾਂਭ ਲਈ ਦੇ ਕੇ ਮੈਨੂੰ ਰੋਹੀ ਵੇ, ਪੀੜਾਂ ਦੀ ਪੋਹਲੀ ਪੱਟਾਂ ਕਰਮਾਂ ਦੀ ਕਿਆਰੀ ਚੋਂ, ਦਰਦਾਂ ਦੀ ਫਰਦ ਲੁਹਾ ਕੇ ਵੇਖੀ ਪਟਵਾਰੀ ਤੋਂ।
ਹਾਂ ਹਾਂ ਹਾਂ, ਰੋਹੀ ਵੇ ਆਏ। ਹਾਂ ਹਾਂ, ਬਹੁਤ ਅੱਛਾ, ਬਹੁਤ।
ਕਿ ਮੁਰੱਬਿਆਂ ਦੀ ਮਾਲਕ ਹੋ ਗਈ ਗਿਣਤੀ ਕਰਵਾ ਲੈ ਵੇ, ਯਾਦਾਂ ਦੀਆਂ ਚੱਕ ਜਰੀਬਾਂ ਮਿਣਤੀ ਕਰਵਾ ਲੈ ਵੇ, ਸਿੰਜੀਆਂ ਨਾ ਜਾਣ ਜ਼ਮੀਨਾਂ ਨੈਣਾਂ ਦੀ ਵਾਰੀ ਤੋਂ, ਦਰਦਾਂ ਦੀ ਫਰਦ ਲੁਹਾ ਕੇ ਵੇਖੀ ਪਟਵਾਰੀ ਤੋਂ।
ਹਾਂ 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 ਹਾਂ, ਆਏ ਹਾਏ, ਬਹੁਤ ਅੱਛਾ।
ਕਿ ਤੱਤੜੀ ਨੂੰ ਤੋੜ ਗਿਆ ਤੂੰ ਕੱਟ ਕੇ ਤਰਮੀਮਾਂ ਵੇ, ਤੱਤੜੀ ਨੂੰ ਤੋੜ ਗਿਆ ਤੂੰ ਕੱਟ ਕੇ ਤਰਮੀਮਾਂ ਵੇ, ਮਨ ਦਾ ਮੁਸ਼ਤਰਕਾ ਖਾਤਾ ਕਰੀਆਂ ਤਕਸੀਮਾਂ ਵੇ, ਤੇ ਨਹਿਰੀ ਤੋਂ ਚਾਹੀ ਕਰ ਗਿਆ ਸਦਕੇ ਹੁਸ਼ਿਆਰੀ ਤੋਂ, ਦਰਦਾਂ ਦੀ ਫਰਦ ਲੁਹਾ ਕੇ ਵੇਖੀਂ ਪਟਵਾਰੀ।
ਹਾਂ ਹਾਂ, ਤਰਮੀਮਾਂ ਵੇ। ਆਏ। ਹਾਂ। ਹਾਂ।
ਕਿ ਮਾਲਕ ਤੋਂ ਬਣੀ ਮੁਜ਼ਾਹਰਾ ਮਿਲਨੇ ਨਾ ਹੱਕ ਕਦੇ, ਮਾਲਕ ਤੋਂ ਬਣੀ ਮੁਜ਼ਾਹਰਾ ਮਿਲਨੇ ਨਾ ਹੱਕ ਕਦੇ, ਰਹਿਣ ਹੀ ਰਹਿਣਾ ਪੈਣਾ ਹੋਣਾ ਨਹੀਂ ਫੱਕ ਕਦੇ, ਜ਼ਮੀਨਾਂ ਦੀ ਕਿਸਮਤ ਹੁੰਦੀ ਵੱਖਰੀ ਨਾ ਨਾਰੀ ਤੋਂ, ਦਰਦਾਂ ਦੀ ਫਰਦ ਲੁਹਾ ਕੇ ਵੇਖੀਂ ਪਟਵਾਰੀ ਤੋਂ।
ਹਾਂ। ਹੂੰ। ਹੂੰ। ਕਦੇ। ਹੱਕ ਦੇ। ਹਾਂ। ਹਾਂ। ਬਹੁਤ ਅੱਛਾ।
ਕਿ ਕਾਮੇ ਕਿਆ ਲਿਖੀਆਂ ਅੱਗੇ ਚੱਲੀ ਨਾ ਮੇਰੀ ਵੇ, ਆਸਾਂ ਪਰ ਫਿਰ ਵੀ ਰੱਖੀਆਂ ਢਾਈ ਨਾ ਢੇਰੀ ਵੇ, ਖੌਰੇ ਕਦ ਜੇਤੂ ਹੋ ਜਾਂ ਸਿੱਧੂਆ ਮੈਂ ਹਾਰੀ ਤੋਂ, ਦਰਦਾਂ ਦੀ ਫਰਦ ਲੁਹਾ ਕੇ ਵੇਖੀਂ ਪਟਵਾਰੀ ਤੋਂ।
ਹਾਂ। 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 ਔਰ ਪਟਵਾਰੀਆਂ ਵਾਲੇ ਸਾਰੇ ਲਫ਼ਜ਼ ਵਿੱਚ ਵਰਤ ਦਿੱਤੇ ਨੇ ਫਰਦਾ ਪਟਵਾਰ।
ਸਾਰਾ ਪਟਵਾਰਖਾਨਾ ਹੀ ਹੈ ਜੀ ਇਹ 'ਚ।
ਇਹ ਚੰਗੀ ਗੱਲ ਆ ਜਿਹੜਾ ਤੁਸੀਂ ਉਹ ਜਿਸ ਵਿਸ਼ੇ ਤੇ ਗੱਲ ਕਰਦੇ ਹੋ ਨਾ, ਉਹਦੇ ਨਾਲ ਸੰਬੰਧਿਤ ਸ਼ੈਲੀ ਵਰਤਦੇ ਹੋ।
ਹਾਂਜੀ, ਸੰਬੰਧਿਤ ਸ਼ੈਲੀ। ਹਾਂਜੀ।
ਹਾਂ, ਔਰ ਹੋਰ ਇੱਕ ਨਾਲ ਲੱਗਮਈ ਕੋਈ ਤੁਹਾਡਾ ਵਿਅੰਗ ਬੜਾ ਤਕੜਾ ਹੈਗਾ, politics ਤੇ ਵੀ ਬੜਾ ਵਿਅੰਗ ਹੈਗਾ।
ਵਿਅੰਗ ਮੇਰਾ ਇੱਕ ਗੀਤ ਰਿਕਾਰਡ ਹੋਇਆ ਸੀਗਾ ਜੀ, ਹਰਿੰਦਰ ਸੰਧੂ ਨੇ ਗਾਇਆ ਹੋਕਾ।
ਅੱਛਾ।
ਉਹ ਮਤਲਬ ਸਿਆਸੀ ਲੋਕਾਂ ਤੇ ਹੀ ਹੈ, ਸਿਆਸੀ ਵਿਅੰਗ ਆ, ਸਿਆਸੀ ਗਰੰਟੀ ਉਹਦਾ ਗੀਤ ਦਾ ਨਾਂ ਰੱਖਿਆ ਮੈਂ।
ਹਾਂ। ਹਾਂ।
ਕਿ ਗਲ ਸੱਪਾਂ ਦੇ ਬੰਨਾਂਗੇ ਅਸੀਂ ਟੱਲੀਆਂ, ਗਰੰਟੀ ਪੂਰੇ 5 ਸਾਲ ਦੀ, ਦੇਣ ਡੱਡੂਆਂ ਨੂੰ ਬਗਲੇ ਤਸੱਲੀਆਂ, ਕਰਾਂਗੇ ਰਾਖੀ ਜਾਨ ਮਾਲ ਦੀ।
ਹਾਂ। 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 ਕਿਆ ਬਾਤ ਹੈ। ਡੱਡੂ ਤੇ ਬਗਲੇ ਉਹ ਪਤਾ ਲੋਕਾਂ ਨੂੰ ਕਿਹੜੇ ਨੇ ਉਹ।
ਕਿ ਬਿੱਲਾ ਆਖੇ ਕਾੜ੍ਹਨੀ 'ਚ ਦੁੱਧ ਧਰਾਂਗੇ, ਖਰਬੂਜੇ ਨੂੰ ਗਿੱਦੜ ਕਹਿਣ ਰਾਖੀ ਕਰਾਂਗੇ।
ਹਾਂ। ਅੱਛਾ।
ਹਾਂ, ਕਹੇ ਬੱਕਰੀ ਬੱਕਰੀ ਨੂੰ ਸ਼ੇਰ ਚਰੋ ਕੱਲੀਆਂ, ਗਿੱਧ ਮੇਮਣੇ ਸੰਭਾਲਦੀ,
ਹਾਂ। ਹਾਂ।
ਦੇਣ ਡੱਡੂਆਂ ਨੂੰ ਬਗਲੇ ਤਸੱਲੀਆਂ, ਕਰਾਂਗੇ ਰਾਖੀ ਜਾਨ ਮਾਲ ਦੀ।
ਜਾਨ ਮਾਲ ਦੀ।
ਕਿ ਘੋੜਾ ਘਾਹ ਨੂੰ ਕਹੇ ਕਿ ਯਾਰੀ ਪੱਕੀ ਹੈ, ਘੋੜਾ ਘਾਹ ਨੂੰ ਕਹੇ ਕਿ ਯਾਰੀ ਪੱਕੀ ਹੈ, ਸਿਉਂਕ ਲੱਕੜਾਂ ਨਾਲ ਲਾਉਂਦੀ ਅੱਟੀ ਸੱਟੀ ਹੈ, ਤੇ ਜੋਕਾਂ ਲਹੂ ਨੂੰ ਦਿਲਾਸੇ ਦੇ ਕੇ ਚੱਲੀਆਂ, ਸੁਰੱਖਿਆ ਨਹੀਂ ਸਾਡੇ ਨਾਲ ਦੀ, ਦੇਣ ਡੱਡੂਆਂ ਨੂੰ ਬਗਲੇ ਤਸੱਲੀਆਂ, ਕਰਾਂਗੇ ਰਾਖੀ ਜਾਨ ਮਾਲ ਦੀ।
ਅੱਛਾ। ਹਾਂ, ਪੱਕੀ ਆ। ਹਾਂ। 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 ਬਹੁਤ ਅੱਛਾ, ਬਹੁਤ ਅੱਛਾ।
ਕਿ ਬਾਜ ਚਿੜੀਆਂ ਨੂੰ ਹੌਸਲਾ ਦਿਵਾਉਂਦੇ ਨੇ, ਕਾਂ ਘੁੱਗੀ ਸੰਗ ਦੋਸਤੀ ਵਧਾਉਂਦੇ ਨੇ, ਤੋਤਾ ਚੂਹੇ ਤੋਂ ਬਚਾਵੇ ਵੇਖੋ ਛੱਲੀਆਂ,
ਹੂੰ। ਹੂੰ। ਅੱਛਾ।
ਗੱਲ ਕੁਲਵਿੰਦਰਾ ਕਮਾਲ ਦੀ, ਦੇਣ ਡੱਡੂਆਂ ਨੂੰ ਬਗਲੇ ਤਸੱਲੀਆਂ, ਕਰਾਂਗੇ ਰਾਖੀ ਜਾਨ ਮਾਲ ਦੀ।
ਹਾਂ। ਜਾਨ ਮਾਲ ਦੀ। ਬਹੁਤ ਸੋਹਣਾ, ਬਹੁਤ ਬਹੁਤ ਵਧੀਆ ਵਿਅੰਗ ਆ। ਔਰ ਤੁਹਾਡੀ ਜਿਹੜੀ ਮੈਨੂੰ ਸ਼ੈਲੀ ਚੰਗੀ ਲੱਗੀ ਆ, ਇਹ ਜਿਹੜੇ ਸ਼ਬਦਾਵਲੀ ਆ ਨਾ, ਹਾਂ, ਤੇ ਜਿਹੜਾ ਜਿਹਨੂੰ ਅਸੀਂ ਇੰਗਲਿਸ਼ 'ਚ ਮੈਟਾਫਰਸ ਐਂਡ ਸਿਮਲੀਜ਼ ਬੋਲਦੇ ਆ, ਅਲੰਕਾਰ ਤੇ ਤੁਲਨਾਵਾਂ, ਉਹ ਜਿਹੜਾ ਤੁਹਾਡੇ ਇਹਦੇ ਵਿੱਚ ਸ਼ੈਲੀ ਦੇ ਵਿੱਚ ਬਹੁਤ ਬਹੁਤ ਕਮਾਲ ਦੀਆਂ ਹੈਗੀਆਂ ਨੇ।
ਹਾਂਜੀ, ਸ਼ਬਦਾਵਲੀ ਤੇ ਮੈਂ ਹਾਂਜੀ। ਅੱਛਾ, ਹਾਂਜੀ,
ਤੇ
ਇਹ ਫਿਰ ਉਹੀ ਅਸਰ ਆ ਗਿਆ ਨਾ ਜਿਹੜਾ ਸੁਣਦੇ ਰਹੇ ਹੋ।
ਜੋ ਸੁਣਦੇ ਨਹੀਂ, ਪਰ ਗੱਲ ਇਹ ਹੈ ਨਾ ਵੀ ਸੁਣਨ ਵਾਲੇ ਵੀ ਕਿਸ ਤੁਹਾਡੀ ਆਪਣੀ ਸੋਚ ਕਿਸ ਲੈਵਲ ਦੀ ਆ, ਤੁਸੀਂ ਵੀ ਉਨਾ ਕੁ ਗਿਆਨ ਅਬਜ਼ੌਰਬ ਕਰ ਸਕਦੇ ਹੋ ਜਿੰਨੇ ਕੁ ਤੁਸੀਂ ਅੰਦਰੋਂ ਹੈਗੇ ਹੋ।
ਹਾਂਜੀ ਹਾਂਜੀ
ਤੁਹਾਡਾ ਗਿਆਨ ਇੱਕ ਲੈਵਲ ਦਾ ਹੈਗਾ।
ਹਾਂਜੀ।
ਇਹ ਹੋਰ ਸੁਣਾਓ।
ਹੋਰ ਮੇਰਾ ਇੱਕ ਪਿੱਛੇ ਜਿਹੇ ਲਿਖਿਆ ਸੀ ਕਿ ਮੇਰਾ ਤੌਖਲਾ ਸੱਚ ਨਿਕਲਿਆ, ਮੇਰਾ ਤੌਖਲਾ ਸੱਚ ਨਿਕਲਿਆ, ਸੁਘੜ ਸਿਆਣਾ ਖੱਚ ਨਿਕਲਿਆ।
ਹੂੰ। ਹਾਂ। ਹਾਂ।
ਕਿ ਕੂਜਾ ਮਿਸ਼ਰੀ ਵਰਗਾ ਬਾਹਰੋਂ, ਅੰਦਰੋਂ ਕੌੜਾ ਅੱਕ ਨਿਕਲ।
ਹਾਂ। ਅੱਕ ਨਿਕਲਿਆ।
ਰਹੇ ਸਮਝਦੇ ਹੀਰਾ ਜਿਸ ਨੂੰ, ਉਹ ਕੱਚਾ ਕੱਚ ਨਿਕਲਿਆ।
ਹਾਂ। ਕੱਚਾ ਕੱਚ ਨਿਕਲਿਆ।
ਤੇ ਬਾਹਰੋਂ ਲਿਫਾਫਾ ਵੱਡਾ ਲੱਗਿਆ, ਵਿੱਚੋਂ ਨਾ ਪਰ ਕੱਖ ਨਿਕਲਿਆ।
ਹਾਂ। ਕੱਖ ਨਿਕਲਿਆ। ਹਾਂ।
ਕਿ ਅਸੀਂ ਸਮਝਿਆ ਰੂਹ ਦਾ ਹਾਣੀ, ਅਸੀਂ ਸਮਝਿਆ ਰੂਹ ਦਾ ਹਾਣੀ, ਉਹ ਬੁੱਕਲ ਦਾ ਸੱਪ ਨਿਕਲ।
ਹਾਂ। ਸੱਪ ਨਿਕਲਿਆ।
ਤੇ ਦਿਲ ਦੇ ਤਖਤ ਬਿਠਾਇਆ ਜਿਹਨੂੰ, ਲਾ ਸੀਨੇ ਤੇ ਪੱਛ ਨਿਕਲਿਆ।
ਹਾਂ। ਪੱਛ ਨਿਕਲਿਆ।
ਸੀਤਲ ਝਰਨਾ ਜਾਪਣ ਵਾਲਾ, ਅੰਦਰੋਂ ਤਪਦਾ ਭੱਠ ਨਿਕਲਿਆ।
ਹਾਂ। ਪੱਠ ਨਿਕਲਿਆ।
ਅੱਗੇ ਇੱਕ ਜੀ ਆਪਣੇ ਨਾ ਦੌਰ ਚੱਲਿਆ ਸੀਗਾ ਭਰੂਣ ਹੱਤਿਆ ਵਾਲਿਆ, ਮੈਂ ਉਹਦੇ ਤੇ ਸ਼ੇਰ ਲਿਖਿਆ ਕਿ ਅਣਜੰਮੀਆਂ ਨੂੰ ਬੈਠੀ ਰੋਵੇ, ਅਣਜੰਮੀਆਂ ਨੂੰ ਬੈਠੀ ਰੋਵੇ, ਹੁੱਬ ਕੇ ਜੰਮਿਆ ਲੱਥ ਨਿਕਲਿਆ।
ਹਾਂ ਹਾਂ ਹਾਂ। ਇਹ ਸੱਚ ਹੈ, ਇਹ ਬਿਲਕੁਲ ਸੱਚ ਹੈ ਇਹ।
ਤੇ ਸਮਝਾਵਣ ਖਾਤਰ ਸੱਦਿਆ ਜਿਹਨੂੰ, ਦੇ ਕੇ ਪੁੱਠੀ ਮੱਤ ਨਿਕਲਿਆ।
ਹਾਂ। ਮੱਤ ਨਿਕਲਿਆ।
ਸੱਚ ਦਾ ਹੋਕਾ ਦੇਵਣ ਵਾਲਾ, ਸੱਚ ਦਾ ਹੋਕਾ ਦੇਵਣ ਵਾਲਾ, ਆਪ ਲਾਹੌਰੀ ਗੱਪ ਨਿਕਲਿਆ।
ਹਾਂ। ਲਾਹੌਰੀ ਗੱਪ ਨਿਕਲਿਆ। ਬਹੁਤ ਅੱਛਾ, ਬਹੁਤ ਅੱਛਾ।
ਤੇ ਅੱਗੇ ਸੁਣੋ ਜੀ, ਆਮ ਹੀ ਫਿਤਰਤ ਆ ਲੋਕਾਂ ਦੀ ਹੁਣ ਕਿ ਖੁਦ ਨੂੰ ਪੂਰਾ ਦੱਸਣ ਵਾਲਾ, ਖੁਦ ਨੂੰ ਪੂਰਾ ਦੱਸਣ ਵਾਲਾ, ਪੌਣੇ ਤੋਂ ਵੀ ਘੱਟ ਨਿਕਲਿਆ।
ਹਾਂ ਹਾਂ ਹਾਂ। ਘੱਟ ਨਿਕਲਿਆ।
ਤੇ ਜਦ ਕੁਲਵਿੰਦਰਾ ਦਿੱਤੀਆਂ ਜ਼ਰਬਾਂ, 16 ਦੂਣੀ 8 ਨਿਕਲਿਆ।
ਹਾਂ। 16 ਦੂਣੀ 8 ਨੇ। ਬਹੁਤ ਬਹੁਤ ਅੱਛਾ, ਬਹੁਤ ਅੱਛਾ। ਉਹ ਮੇਰੇ ਯਾਦ ਆਉਂਦੀ ਆ ਕਹਾਣੀ ਇੱਕ, ਉਹ ਆਪਣੇ ਬੱਚੇ ਨੂੰ ਮਾਂ ਭੇਜਦੀ ਆ ਵੀ ਜਾ ਕੇ ਨਾ ਬਾਣੀਏ ਦਿਓ ਕਿਲੋ ਖੰਡ ਲੈ ਆ।
ਖੰਡ ਲਿਆ।
ਹਾਂ, ਤੇ ਖੰਡ ਲੈ ਕੇ ਲੈਣ ਜਾਂਦਾ ਜਵਾਕ, ਲੈ ਕੇ ਆਉਂਦਾ ਹੈਗਾ, ਤਾਂ ਉਹ ਬਾਣੀਆ ਉਹਨੂੰ ਮੁੰਡੇ ਨੂੰ ਕਹਿੰਦਾ ਵੀ ਉਹ ਉਹਨਾਂ ਦੇ ਮੱਝਾਂ ਵਗੈਰਾ ਸੀਗੀਆਂ, ਉਹ ਕਹਿੰਦਾ ਵੀ ਮੈਨੂੰ ਦੇਸੀ ਘਿਓ ਕਿਲੋ ਦੇ ਜਿਓ।
ਹਾਂਜੀ ਹਾਂਜੀ। ਅੱਛਾ।
ਤੇ ਉਹ ਮੁੰਡੇ ਦੇ ਹੱਥ ਭੇਜ ਦਿੰਦੀ ਹੈ ਦੇਸੀ ਘਿਓ।
ਹਾਂਜੀ।
ਤੇ ਜਦੋਂ ਉਹ ਬਾਣੀਏ ਨੂੰ ਦਿੰਦਾ, ਬਾਣੀ ਤਾਂ ਗਾਲਾਂ ਕੱਢਦਾ ਉੱਚੀ ਉੱਚੀ, ਗੁੱਸੇ 'ਚ ਲਾਲ ਦੌੜਿਆ ਆਉਂਦਾ ਉਹਦੇ ਘਰ ਨੂੰ।
ਹਾਂ।
ਉਹ ਕਹਿੰਦਾ ਤੁਸੀਂ ਮੈਨੂੰ ਘਿਓ ਕਿਲੋ ਤੋਂ ਘੱਟ ਦਿੱਤਾ ਹੈਗਾ।
ਘੱਟ ਦਿੱਤਾ। ਹਾਂਜੀ।
ਤੇ ਉਹ ਕਹਿੰਦੀ ਨਹੀਂ, ਮੈਂ ਤਾਂ ਕਿਲੋ ਤੋਲ ਕੇ ਦਿੱਤਾ। ਉਹ ਕਹਿੰਦਾ ਨਹੀਂ, ਉਹ ਕਹਿੰਦੀ ਮੈਂ ਜਿਹੜੀ ਤੂੰ ਮੈਨੂੰ ਖੰਡ ਭੇਜੀ ਸੀ ਨਾ, ਇੱਕ ਪਲੜੇ 'ਚ ਖੰਡ ਰੱਖ ਕੇ ਦੂਜੇ ਪਲੜੇ ਦੇ ਵਿੱਚ ਉਹ ਚੁੱਪ ਕਰਕੇ ਮੁੜ ਗਿਆ।
ਖੰਡ ਉਹਦੇ ਬਰਾਬਰ, ਉਹਦੇ ਨਾਲ ਤੋਲਿਆ।
ਸੋ ਆਹ ਤੁਹਾਡੇ ਗੀਤਾਂ ਦੇ ਵਿੱਚ 16 ਤੋਂ ਪੌਣਾ ਨਿਕਲਿਆ ਜਿਹੜਾ ਨਾ, ਉਹ ਪੌਣੇ ਤੋਂ ਵੀ ਘੱਟ ਨਿਕਲਿਆ।
ਉਹ ਆ ਵੀ 16 ਦੂਣੀ 8 ਵਾਲੇ ਵਾਲੇ ਆ ਤੇ ਪੌਣੇ ਤੋਂ ਵੀ ਘੱਟ ਨਿਕਲਿਆ। ਹੂੰ।
ਬਾਕੀ ਦੂਸਰੀ ਗੱਲ ਇਹ ਆ, ਇੱਕ ਸਮਾਂ ਸੀ ਸਾਡੇ ਸਮਿਆਂ ਦੇ ਵਿੱਚ ਕਹਿੰਦੇ ਹੁੰਦੇ ਸੀ ਜਿਹੜਾ ਬਠਿੰਡਾ ਇਹ ਪਛੜਿਆ ਇਲਾਕਾ, ਪਰ ਬਠਿੰਡੇ ਨੇ ਉਸ ਸਮੇਂ ਦੇ ਵਿੱਚ ਵੀ ਲੇਖਕ ਬੜੇ ਤਕੜੇ ਦਿੱਤੇ ਆ, ਬਹੁਤ ਮੁੱਢ ਤੋਂ ਹੀ ਬਹੁਤ ਵੱਡੇ ਲੇਖਕ ਦਿੱਤੇ ਆ।
ਹਾਂਜੀ, ਬਠਿੰਡੇ ਦੇ ਲੇਖਕ ਗਿਣੋਗੇ ਤਾਂ। ਹਾਂਜੀ ਹਾਂ।
ਬਾਕੀ ਬਠਿੰਡੇ ਵਾਲੇ ਨੂੰ ਕਹਿੰਦੇ ਸੀ ਵੀ ਥੋੜ੍ਹੇ ਪਛੜੇ ਹੋਏ ਨੇ, ਉਹਨਾਂ ਕੋਲ ਜ਼ਮੀਨਾਂ ਜਾਇਦਾਦਾਂ ਵਾਹਵਾ ਖੁੱਲ੍ਹੀਆਂ ਡੁੱਲੀਆਂ ਸੀਗੀਆਂ ਅਤੇ ਉਹ ਖੇਤੀ ਨਾਲ ਜੁੜੇ ਹੋਏ ਸੀ ਜ਼ਿਆਦਾ, ਜਿਵੇਂ ਹੁਣ ਤੁਸੀਂ ਵੀ ਕਹਿੰਦੇ ਹੋ ਵੀ ਤੁਸੀਂ ਵੀ ਖੇਤੀ ਨਾਲ ਜੁੜੇ ਹੋਏ ਹੋ।
ਹਾਂਜੀ ਹਾਂਜੀ। ਹਾਂਜੀ। ਖੇਤੀ, ਹਾਂਜੀ।
ਅਤੇ ਪਰ ਅੱਜ ਅੱਜ ਬਠਿੰਡਾ ਬਹੁਤ ਅੱਗੇ ਆ ਹਰ ਹਰ ਪੱਖ ਤੋਂ।
ਹਾਂਜੀ
ਜਿਵੇਂ ਕਹਿੰਦੇ ਆ ਨਾ ਵੀ ਮੈਂ ਬਹੁਤ ਸਾਰੇ ਸਾਡੇ ਦੋ ਲੇਖਕ ਮਿੱਤਰ ਜਿਹੜੇ ਉਸ ਇਲਾਕੇ ਦੇ ਹੈਗੇ ਨੇ, ਉਹਨਾਂ ਨੂੰ ਮਿਲਦੇ ਆ, ਬੜੀ ਕਮਾਲ ਦੀ ਕਵਿਤਾ ਲਿਖ ਰਹੇ ਆ, ਬੜੇ ਕਮਾਲ ਦੀ ਹਰ ਵਿਧਾ ਦੇ ਵਿੱਚ ਬਹੁਤ ਕਮਾਲ ਦਾ।
ਹਾਂਜੀ। ਨਹੀਂ, ਬਠਿੰਡੇ ਹਾਂਜੀ ਕਾਫੀ।
ਹੁਣ ਤੁਸੀਂ ਉਹਨਾਂ ਦੇ ਵਿੱਚ ਬਠਿੰਡੇ ਦੇ ਵਿੱਚ ਕਾਮੇ ਕਾ ਮੁੰਡਾ ਸਾਡਾ ਬੜੀਆਂ ਬੜੀਆਂ ਕਮਾਲ ਦੀਆਂ ਕਵਿਤਾਵਾਂ ਲਿਖ ਰਿਹਾ ਹੈਗਾ।
ਹਾਂਜੀ ਹਾਂਜੀ।
ਤੁਸੀਂ ਖੇਤੀ ਨੂੰ ਕਿਉਂ ਅਪਣਾਇਆ?
ਖੇਤੀ ਸਾਡਾ ਪਿਤਾ ਪੁਰਖੀ ਧੰਦਾ ਹੀ ਸਾਡਾ ਖੇਤੀ ਹੈ।
ਪਿਤਾ ਪੁਰਖ ਧੰਦਾ। ਅੱਛਾ, ਤੇ ਕਿੰਨੇ ਭੈਣ ਭਰਾ ਤੁਸੀਂ?
ਅਸੀਂ ਦੋ ਭਰਾ ਜੀ, ਇੱਕ ਮੇਰੇ ਤੋਂ ਵੱਡਾ ਬ੍ਰਦਰ ਹੈ।
ਦੋ ਭਰਾ। ਅੱਛਾ ਅੱਛਾ ਅੱਛਾ।
ਹਾਂਜੀ।
ਤੇ ਹੁਣ ਇੱਥੇ ਬੇਟਾ ਤੁਹਾਡਾ?
ਇੱਥੇ ਮੇਰਾ ਬੇਟਾ ਆਇਆ ਹੋਇਆ ਜੀ। ਹਾਂ, ਕਿਉਂਕਿ ਇਹਦੀ ਆਪਦੀ ਇੱਛਾ ਸੀਗੀ ਕਿ ਮੈਂ ਉੱਧਰ ਜਾਣਾ ਹੈ, ਵੀ ਚਲੋ ਹੁਣ ਆਪਣੇ।
ਇਹ ਹਾਂ, ਇਹ ਤੁਹਾਡੇ ਹੋਰ ਬੱਚਾ ਕੋਈ ਹੈਗਾ ਜਾਂ ਇੱਕ ਬੇਟਾ ਹੀ ਆ?
ਨਹੀਂ, ਇੱਕੋ ਹੀ ਬੇਟਾ ਜੀ। ਹਾਂਜੀ
ਤੇ ਤੁਸੀਂ ਹੁਣ ਜਿਵੇਂ ਤੁਸੀਂ ਦੱਸਿਆ ਹੈਗਾ ਕੈਨੇਡਾ ਦਾ ਹਾਲ ਚਾਲ ਤਾਂ ਦੇਖ ਲਿਆ, ਹੁਣ ਕੁਛ ਟਾਈਮ ਰਹਿਣਾ ਹੈਗਾ, ਗਾਹਾਂ ਦਾ ਤੁਹਾਨੂੰ ਸਿਆਲ ਵੀ ਦਿਖਾਵਾਂਗੇ ਇੱਥੋਂ ਦਾ।
ਹਾਂਜੀ। ਅੱਛਾ।
ਜਿਹੜਾ ਵਿਸ਼ੇਸ਼ ਤੌਰ 'ਤੇ ਸਾਡੇ ਵਾਲਾ ਆਹ ਇਲਾਕਾ ਨਾ, ਵੈਨਕੂਵਰ ਦਾ ਏਰੀਆ, ਇਹ ਖੂਬਸੂਰਤੀ ਦੇ ਵਿੱਚ ਬਹੁਤ ਅੱਗੇ ਆ।
ਹਾਂ ਹਾਂਜੀ। ਹਾਂ, ਮੈਂ ਇੱਕ ਚੀਜ਼ ਹੋਰ ਦੇਖੀ ਵੀ ਕੁਦਰਤ ਨਾਲ ਛੇੜਛਾੜ ਬਹੁਤ ਘੱਟ ਕਰੀ ਗਈ ਇੱਥੇ।
ਬਹੁਤ ਇੱਥੇ ਹੁਣ ਜਿਵੇਂ ਆਪਾਂ ਉੱਥੇ ਦੇਖੋ, ਹੁਣ ਤਾਂ ਦੁਬਾਰਾ ਮੁਹਿੰਮ ਚੱਲੀ ਆ ਦਰਖਤ ਲਾਉਣ ਦੀ।
ਹਾਂਜੀ।
ਇੱਕ ਟਾਈਮ ਦੇ ਉੱਤੇ ਤਾਂ ਸਾਡਾ ਪੰਜਾਬ ਸਾਡੇ ਲੋਕਾਂ ਨੇ ਰੋਡਾ ਹੀ ਕਰ ਦਿੱਤਾ ਸੀਗਾ।
ਹੋ ਗਿਆ ਸੀਗਾ ਜੀ, ਸੜਕਾਂ ਜਦੋਂ ਬਣੀਆਂ ਵੱਡੀਆਂ ਸੜਕਾਂ ਉਹਨੇ ਕਰਤਾ ਕੁਛ, ਜਦੋਂ ਆਪਾਂ ਝੋਨੇ ਲੱਗਣ ਲੱਗ ਗਏ, ਇਹਨਾਂ ਕਰਕੇ ਲੋਕਾਂ ਨੇ ਦਰਖਤ ਬਹੁਤ ਘੱਟ ਗਏ ਸੀ, ਪਰ ਹੁਣ ਵਧੀਆ ਕੰਮ ਹੋ ਰਿਹਾ।
ਹਾਂ, ਲੋਕ ਹਾਂ ਖੇਤਾਂ ਦੇ ਵਿੱਚੋਂ ਨਾ ਵੀ ਅਖਲ ਜੀ ਇਹ ਜ਼ਮੀਨ ਇੱਥੇ ਮਾੜੀ ਜਿਹੀ ਫਸਲ ਹੋਊਗੀ।
ਉਹ ਕੋਈ ਕਹਿੰਦਾ ਜੀ ਕੰਬਾਈਨ ਨੂੰ ਅੜਿੱਕਾ ਲਾਉਂਦਾ ਜੀ, ਉਸ ਕਰਕੇ ਪੱਟੇ ਗਏ, ਪਰ ਹੁਣ ਕੰਮ ਹੋ ਰਿਹਾ ਖੇਤੀ ਦੇ ਦਰਖਤਾਂ 'ਤੇ।
ਹਾਂ ਹਾਂ। ਹੁਣ ਦੁਬਾਰਾ ਹੁਣ ਸੜਕਾਂ ਦੇ ਉੱਤੇ ਵੀ ਉਹ ਲੱਗ ਰਹੇ ਆ ਦਰਖਤ, ਤੇ ਉਹ ਇਹ ਚੰਗੀ ਗੱਲ ਆ।
ਹਾਂਜੀ ਹਾਂ, ਚੰਗੀ ਗੱਲ ਆ, ਹਾਂਜੀ, ਨਹੀਂ ਜ਼ਰੂਰ।
ਤੇ ਬਾਕੀ ਦੂਸਰਾ ਜਿਹੜਾ ਪੰਜਾਬ ਦੇ ਵਿੱਚ ਆਪਣੇ ਜਿਵੇਂ ਸਾਡਾ ਯੂਥ, ਮਤਲਬ ਐਜੂਕੇਟਡ ਯੂਥ, ਉਹ ਵੀ ਬਾਹਰ ਆ ਗਿਆ।
ਹਾਂਜੀ।
ਮੇਰਾ ਖਿਆਲ ਆ ਪੰਜਾਬ ਦੇ ਵਿੱਚ ਪਿੱਛੇ ਹੁਣ ਤੁਹਾਡੇ ਪਿੰਡਾਂ ਦੇ ਵਿੱਚ ਕਿੰਨੇ ਕੁ ਲੋਕ ਪਿੱਛੇ ਨੇ ਜਾਂ ਕਿੰਨੇ ਕੁ ਦੇ ਬੱਚੇ ਇੱਧਰ ਬਾਹਰ?
ਨਹੀਂ, ਇੰਨਾ ਵੀ ਨਹੀਂ ਜਿੰਨਾ ਕੁ ਪ੍ਰਚਾਰਿਆ ਜਾ ਰਿਹਾ ਕਿ ਪੰਜਾਬ ਖਾਲੀ ਹੋ ਗਿਆ ਜੀ। ਹੋਰ ਪੰਜਾਬ 'ਚ ਵੀ ਵਧੀਆ ਕੰਮ ਹੋ ਰਿਹਾ, ਤੁਸੀਂ ਜਾਓਗੇ ਉਹ ਖੇਤੀ ਦੇ ਮਤਲਬ ਤੁਹਾਡੇ ਇੱਥੋਂ ਦੇ ਮੁਕਾਬਲੇ ਤਾਂ ਨਹੀਂ, ਪਰ ਫਿਰ ਵੀ ਇਹਦੇ ਨੇੜੇ ਤੇੜੇ ਕਈ ਜਗ੍ਹਾ ਤਕਨੀਕ ਪਹੁੰਚ ਗਈ ਹੈ, ਇਹੋ ਜਿਹੀ ਮਸ਼ੀਨਰੀ ਉੱਥੇ ਚਲੀ ਗਈ ਹੈ, ਇਸ ਤਰ੍ਹਾਂ ਇਸ ਢੰਗ ਨਾਲ ਖੇਤੀ ਲੋਕ ਕਰਨ ਲੱਗ ਗਏ।
ਹੂੰ ਹੂੰ ਹੂੰ। ਹਾਂ। ਹੂੰ। ਜਿਹੜਾ
ਉਹ ਯੂਥ ਜਾ ਰਿਹਾ ਉਸ ਪਾਸੇ ਵੀ ਹੈ, ਕੋਈ ਐਡੀ ਗੱਲ ਨਹੀਂ ਵੀ ਕੋਈ ਸਾਰੇ ਛੱਡ ਕੇ ਵੀ ਪੰਜਾਬ ਖਾਲੀ ਹੋ ਗਿਆ ਵੀ ਕਿਸੇ ਨੂੰ ਫੜਾ ਕੇ ਆ ਗਏ।
ਹੁਣ ਜਿਹੜੇ ਮੈਂ ਵੀ ਲੇਟਲੀ ਜਾ ਕੇ ਆਇਆ ਉੱਥੇ, ਹੁਣ ਕਾਲਜਾਂ ਵਾਲੇ ਦੱਸਦੇ ਆ ਪਿਛਲੇ ਸਮੇਂ ਤਾਂ ਇੱਕ ਸਮੇਂ ਤਾਂ ਕਾਲਜ ਖਾਲੀ ਹੋ ਗਏ ਸੀ, ਤੇ ਹੁਣ ਦੁਬਾਰਾ ਫੇਰ ਜਿਹੜੀਆਂ ਉਹ ਦੱਸਦੇ ਆ ਵੀ ਕਾਲਜ ਭਰ ਰਹੇ ਨੇ ਦੁਬਾਰਾ, ਮੁਹਿੰਮ ਦੁਬਾਰਾ ਹਾਂ, ਸਟੂਡੈਂਟਸ ਨੂੰ ਮਿਲ ਨਹੀਂ ਰਹੇ ਹੈਗੇ ਦਾਖਲੇ।
ਉਦੋਂ ਸੀਗਾ ਜੀ, ਇੱਕ ਦੌਰ ਸੀਗਾ। ਦੁਬਾਰਾ ਫਿਰ ਕਾਲਜ ਭਰ ਰਹੇ ਹਾਂ ਜੀ, ਯੂਨੀਵਰਸਿਟੀਆਂ 'ਚ ਨਹੀਂ ਦਾਖਲੇ ਮਿਲ ਰਹੇ, ਕਾਫੀ ਸਟੂਡੈਂਟ ਹੋ ਗਏ।
ਤੇ ਬਾਕੀ ਤੁਸੀਂ ਜਰਨਲਿਜ਼ਮ ਦੀ ਵੀ ਡਿਗਰੀ ਕਰੀ ਹੋਈ ਆ, ਉਸ ਪਾਸੇ ਪਰਸੂ ਨਹੀਂ ਕੀਤਾ ਜਾਂ ਕਿਸੇ ਪੇਪਰ ਨਾਲ ਜੁੜੇ ਨਹੀਂ?
ਹਾਂਜੀ। ਨਹੀਂ, ਉਸ ਪਾਸੇ ਨਹੀਂ ਮੈਂ ਗਿਆ ਜੀ, ਕਿਉਂਕਿ ਮੇਰਾ ਵੈਸੇ ਹੀ ਮੈਂ ਤਾਂ ਕਰ ਲਈ ਇੱਕ ਨੌਲੇਜ ਨੂੰ, ਪਰ ਮੇਰਾ ਉਸ ਫੀਲਡ 'ਚ ਜਾਣ ਨੂੰ ਬਹੁਤਾ ਮਨ ਜਾ ਨਹੀਂ ਕਰਿਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਇੱਥੋਂ ਦਾ ਅਤੇ ਉੱਥੋਂ ਦਾ ਫਰਕ ਬਹੁਤ ਆ ਜਰਨਲਿਜ਼ਮ ਕਰਨ ਦਾ।
ਹਾਂ, ਬਿਲਕੁਲ ਬਿਲਕੁਲ।
ਖਾਸ ਕਰਕੇ ਜਿਹੜਾ ਹੁਣ ਤਾਂ ਟਰੈਂਡ ਇਹ ਚੱਲ ਰਿਹਾ ਵੀ ਸਰਕਾਰ ਪੱਖੀ ਬੋਲੋਗੇ ਤਾਂ ਤੁਸੀਂ ਚੱਲੋਗੇ ਤੇ ਨਹੀਂ ਤਾਂ।
ਉਹ ਤਾਂ ਜਰਨਲਿਜ਼ਮ ਹੁਣ all over the world same ਹੀ ਹੋ ਚੱਲਿਆ।
ਅੱਛਾ।
ਉਹ ਅੱਗੇ ਅੱਗੇ ਕਹਿੰਦੇ ਹੁੰਦੇ ਸੀ ਨਾ ਵੀ ਉਹ ਤੂੰ ਕਿਹਦੇ ਨਾਲ, ਕਿਹੜੇ ਪਰਚੇ ਨਾਲ ਆ, ਅਤੇ ਅੱਜ ਕੱਲ੍ਹ ਪੁੱਛਦੇ ਆ ਵੀ ਕਿਹੜੀ ਧਿਰ ਦੇ ਨਾਲ ਆ।
ਹਾਂ, ਕਿਹੜੀ ਧਿਰ ਦੇ ਨਾਲ ਹੈ?
ਜਿਹੜੇ ਹੁਣ ਜਿਹੜੇ ਬਾਹਰ ਵੀ ਨਾ ਇਹ ਦਿਖਦਾ ਹੀ ਆ, ਜਿਹੜੇ ਵੱਡੇ ਵੱਡੇ ਅਦਾਰੇ ਮੀਡੀਆ ਵਾਲੇ ਨੇ, ਉਹ ਸਭ ਉਹ ਧਨਵਾਨਾਂ ਨੇ ਹੀ ਖਰੀਦੇ ਹੋਏ ਨੇ, ਪੋਲੀਟੀਸ਼ੀਅਨਾਂ ਨੇ ਖਰੀਦੇ ਹੋਏ ਨੇ।
ਅੱਛਾ। ਹਾਂਜੀ। ਓਕੇ। ਠੀਕ।
ਹਾਂ, ਉੱਥੇ ਨੂੰ ਹਲੇ ਵੀ ਥੋੜ੍ਹਾ ਜਿਹਾ ਇੱਥੇ ਰੱਬ ਰੱਬ ਹੈਗਾ।
ਉੱਥੇ ਨਾਲੋਂ ਫਰਕ ਹੈ, ਕਿਉਂਕਿ ਉੱਥੇ ਤਾਂ ਉਹ ਥੋੜ੍ਹਾ ਜ਼ਿਆਦਾ ਉਲਝ ਗਿਆ ਕੰਮ।
ਉੱਥੇ ਤਾਂ ਜ਼ਿਆਦਾ ਉਹ ਮਤਲਬ ਆਪਣੇ ਤਾਂ ਸਾਰੇ ਉਹ ਖਰੀਦੇ ਹੋਏ ਨੇ, ਉੱਤੇ ਉਹ ਪੂਰੀ ਉਹਨਾਂ ਦੀ ਬੋਲੀ ਬੋਲਦੇ ਆ।
ਹਾਂਜੀ।
ਜਿਹਦੇ ਵਿੱਚ ਕੋਈ ਵੱਧ ਬੋਲਦਾ, ਉਹ ਅਦਾਰੇ ਨੂੰ ਬਾਅਦ 'ਚ ਬਾਏ ਕਰਕੇ ਉਹ ਬੰਦੇ ਨੂੰ ਬਾਹਰ ਕਰ ਦਿੰਦੇ।
ਹਾਂਜੀ। ਉਹ ਬੰਦੇ ਨੂੰ ਬਾਹਰ ਕੱਢ ਦਿੰਦੇ ਆ।
ਤੇ ਕੋਈ ਹੋਰ ਰਚਨਾ ਤੁਹਾਡੀ ਮੈਨੂੰ ਚੰਗੀ ਲੱਗੀ ਤੁਹਾਡੀ ਇਹ?
ਮੈਂ ਥੋੜ੍ਹਾ ਜਿਹਾ ਤਰਕਸ਼ੀਲਤਾ ਵੱਲ ਵੀ ਕਈ ਵਾਰੀ ਚਲਾ ਜਾਂਦਾ ਜੀ, ਕਈ ਗੱਲਾਂ ਮੈਂ ਨਾ ਉਹ ਲਿਖ ਦਿੰਦਾ, ਕਿਉਂਕਿ ਅਸਲ ਚੀਜ਼ਾਂ ਤਾਂ ਇਹ ਹੈ ਵੀ ਅਬਜ਼ਰਵ ਤਾਂ ਸਮਾਜ ਤੋਂ ਕਰੀ ਦੀਆਂ ਨਾ ਚੀਜ਼ਾਂ ਦੇਖ ਕੇ।
ਹਾਂ ਹਾਂ, ਬਾਬੇ ਨਾਨਕ ਤੋਂ ਵੱਡਾ ਤਰਕਸ਼ੀਲ ਕੌਣ ਆ?
ਸਹੀ ਗੱਲ ਹੈ ਜੀ।
ਹੈਂ, ਤੇ ਉਦੋਂ ਵੱਡੀ ਤਰਕ ਵਾਲੀ ਗੱਲ ਹੀ ਨਹੀਂ ਕੋਈ ਕਰ ਸਕਦਾ।
ਹਾਂ, ਉਹਦੇ ਚੋਂ ਮੈਂ ਲਿਖਿਆ ਸੀਗਾ ਇੱਕ ਦੋ ਵਾਰ, ਮੈਂ ਨਾ ਅਬਜ਼ਰਵ ਕਰਕੇ ਲਿਖੀਆਂ ਚੀਜ਼ਾਂ ਦਾ, ਕਿਉਂਕਿ ਸੱਚਾਈ ਹੁੰਦੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕਿ ਰਾਖੀ ਰੱਬਾਂ ਦੀ ਕੈਮਰੇ ਕਰਦੇ, ਨਾ ਭਗਤੀ 'ਚ ਰਹੀ ਸ਼ਕਤੀ।
ਹਾਂ, ਸ਼ਕਤੀ, ਇਹ ਇੱਕ ਸਤਰੀ ਬੋਲੀਆਂ, ਇਹ ਬਹੁਤ ਕਮਾਲ ਦੀ ਚੀਜ਼ ਆ।
ਹਾਂਜੀ। ਕਿ ਪਾਠ ਥੋੜ੍ਹੇ ਤੇ ਪਖੰਡ ਹੋਣ ਵਾਲੇ, ਧਰਮਾਂ ਦੇ ਧੰਦੇ ਜੋਰਾਂ ਤੇ।
ਹਾਂ ਹਾਂ
ਰੋਗ ਭਗਤਾਂ ਦੇ ਤੋੜੇ ਜਿਹੜਾ ਬਾਬਾ, ਦਵਾਈ ਖਾਂਦਾ PGI ਤੋਂ।
ਹਾਂ, ਦਵਾਈ ਖਾਂਦਾ PGI ਤੋਂ, ਬਿਲਕੁਲ।
ਆਪ ਦੀ ਕਹਿੰਦਾ ਵੀ ਮੈਂ ਅੱਜ ਬੈਠਣਾ ਸੰਗਤ 'ਚ, ਕਹਿੰਦਾ ਮੈਨੂੰ ਫੜਾਓ ਪਹਿਲਾਂ ਮੇਰੀ ਦਵਾਈ ਦਵਾਈ।
ਹਾਂ, ਬਾਬਾ ਰਾਮਦੇਵ ਵੀ ਬਾਹਰੋਂ ਗੋਡੇ ਬਦਲਾ ਕੇ ਗਿਆ।
ਬਾਬੇ ਆਪ ਤਾਂ ਠਾਠ ਨਾਲ ਰਹਿੰਦੇ, ਲੋਕਾਂ ਨੂੰ ਕਹਿਣ ਚੰਗੀ ਸਾਦਗੀ।
ਹਾਂ ਹਾਂ, ਲੋਕਾਂ ਨੂੰ ਕਹਿਣ ਚੰਗੀ ਸਾਦਗੀ, ਬਹੁਤ ਅੱਛਾ।
ਮੇਵੇ ਆਪਣੇ ਭਗਤਾਂ ਪੱਲੇ ਸੇਵਾ, ਜੁਗਤ ਪੱਕੀ ਬਾਬਿਆਂ ਦੀ।
ਹਾਂ
ਮੇਵਾ ਆਪਣਾ, ਭਗਤ ਸੇਵਾ ਵਾਲੀ ਹੈ।
ਹਾਂ ਹਾਂ
ਕਿ ਬੋਲੇ ਭਗਤਾਂ ਨੂੰ ਸੁਣਨ ਕਰਾਮਾਤਾਂ, ਤਰਕਾਂ ਦੀ ਗੱਲ ਨਾ ਸੁਣੇ।
ਹਾਂ, ਤਰਕਾਂ ਦੀ ਗੱਲ ਨਾ ਬੋਲੇ ਪੂਰੇ।
ਭਗਤ ਵੀ ਤਕਰੀਬਨ ਬੋਲੇ ਹੀ ਹੈ, ਕਰਾਮਾਤਾਂ ਸੁਣ ਜਾਂਦੀਆਂ, ਤਰਕ ਦੀ ਗੱਲ ਨਹੀਂ ਸੁਣਦੀ ਉਹਨਾਂ ਨੂੰ।
ਨਹੀਂ ਨਹੀਂ ਸੁਣਦੇ।
ਮਾਈ ਮੁੜ ਗਈ ਮੜੀ ਤੋਂ ਖੀਰ ਧਰ ਕੇ, ਦਰਵੇਸ਼ਾਂ ਦੀ ਮੌਜ ਲੱਗ ਗਈ।
ਹਾਂ ਹਾਂ
ਦਰਵੇਸ਼ ਆਪਣੇ ਪਤਾ ਵੀ ਕਿਹਨੂੰ ਕਹਿੰਦੇ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਅੱਗੇ ਆ ਜੀ ਕਿ ਘਿਓ ਜੋਤ ਚੋਂ ਮੁੱਕਣ ਨਹੀਂ ਦੇਣਾ, ਘਿਓ ਜੋਤ ਚੋਂ ਮੁੱਕਣ ਨਹੀਂ ਦੇਣਾ, ਬੁੜੇ ਨੂੰ ਦਿਓ ਅਣ ਚੋਪੜੀ।
ਹਾਂ, ਆਏ ਹਾਏ ਆਏ ਹਾਏ ਹਾਏ, ਬਹੁਤ ਬਹੁਤ ਅੱਛਾ। ਫੇਰ ਕਹੋ ਇੱਕ।
ਕਿ ਘਿਓ ਜੋਤ ਚੋਂ ਮੁੱਕਣ ਨਹੀਂ ਦੇਣਾ, ਬੁੜੇ ਨੂੰ ਦਿਓ ਅਣ ਚੋਪੜੀ।
ਨਹੀਂ ਦੇਣਾ ਬੁੜੇ ਨੂੰ ਚੋਪੜੀ। ਹਾਂ, ਬਿਲਕੁਲ।
ਤੇ ਘਰੇ ਆਪਣੇ ਹੀ ਖਰੂਦ ਮਚਾਵੇ, ਮੁੰਡੇ 'ਚ ਆਉਂਦੀ ਸ਼ੈ ਓਪਰੀ।
ਹੂੰ।
ਉਹ ਇਹ ਚੀਜ਼ਾਂ ਦਾ ਬਹੁਤ ਮਤਲਬ ਚੱਲਿਆ ਹੋਇਆ ਅੱਜ ਕੱਲ੍ਹ ਦਾ, ਸੋਸ਼ਲ ਮੀਡੀਆ ਨੂੰ ਵਰਤੀ ਜਾਂਦੇ ਉਹ ਬੰਦੇ ਨਾ, ਵੀ ਆਨਲਾਈਨ ਵੀ ਸਾਰਾ ਕੁਝ ਕਰ ਦਿਆਂਗੇ।
ਹਾਂ, ਬਿਲਕੁਲ ਵਰਤਦੇ ਆ, ਬਿਲਕੁਲ ਹੂੰ।
ਪਖੰਡ ਵਾਲੀ ਕੁਲਵਿੰਦਰਾ ਬਿਮਾਰੀ ਦਿਨੋਂ ਦਿਨ ਜਾਵੇ ਵੱਧਦੀ, ਇਹ ਦਿਨੋਂ ਦਿਨ ਵਧੀ ਜਾਂਦੀ ਹੈ, ਕਿਉਂਕਿ ਜਿਵੇਂ ਮੰਨ ਲਓ ਕੰਪਿਊਟਰ ਦਾ ਯੁੱਗ ਆ ਗਿਆ, ਹੁਣ ਕੰਪਿਊਟਰ ਨੂੰ ਵੀ ਜਨਮ ਪੱਤਰੀਆਂ ਬਣਾਉਣ ਤੇ ਲਾ ਰੱਖਿਆ।
ਦਿਨ ਜਾਵੇ ਹਾਂ, ਤੇ ਲਾਤਾ। ਇਹ ਚੀਜ਼ ਆਮ ਆਪਾਂ ਅਸੀਂ ਕਹਿ ਦਿੰਦੇ ਹਾਂ ਵੀ ਬੰਦਾ ਚਲੋ ਪੜ੍ਹਾਈ ਕਰਦਾ, ਐਜੂਕੇਟਡ ਹੁੰਦਾ ਹੈਗਾ, ਤਾਂ ਉਹਨੂੰ ਇਹ ਪਖੰਡਵਾਦ ਚੋਂ ਬਾਹਰ ਨਿਕਲਣਾ ਚਾਹੀਦਾ।
ਨਿਕਲਣਾ ਚਾਹੀਦਾ ਜੀ।
ਪਰ ਉਹ ਜਿਹਨੂੰ ਕਹਿੰਦੇ ਆ ਵੀ ਉਹ ਜਿਹੜੇ ਪੜ੍ਹੇ ਲਿਖੇ ਉਦੋਂ ਵੀ ਜ਼ਿਆਦਾ ਉਹਦੇ ਵਿੱਚ ਗਰਸੇ ਹੋਏ ਨੇ।
ਨਹੀਂ ਚਲੋ ਉਹ ਗੱਲ ਛੱਡੋ ਜੀ, ਆਪਾਂ ਜਿਹੜੀ ਵਿਚਾਰਧਾਰਾ ਨੂੰ ਮੰਨਦੇ ਹਾਂ, ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਨੂੰ ਮੰਨਦੇ ਹਾਂ ਆਪਾਂ ਨੂੰ ਤਾਂ ਬਿਲਕੁਲ ਹੀ ਨਹੀਂ ਚਾਹੀਦਾ ਇਹ।
ਹੂੰ। ਬਿਲਕੁਲ ਉਸ ਪਾਸੇ ਨਹੀਂ ਜਾਣਾ ਚਾਹੀਦਾ।
ਹਾਂ।
ਤੇ ਕੁਲਵਿੰਦਰ, ਸਮੇਂ ਦਾ ਪਤਾ ਹੀ ਨਹੀਂ ਲੱਗਿਆ, ਦੌੜਿਆ ਗਿਆ।
ਹਾਂਜੀ।
ਮੈਨੂੰ ਚੰਗੀ ਲੱਗੀ ਤੁਹਾਡੀ ਕਵਿਤਾ ਔਰ ਤੁਹਾਡੀ ਜਿਹੜੀ ਤੁਹਾਡਾ ਚਿਹਰਾ ਮੋਹਰਾ ਮੈਨੂੰ ਬੜਾ ਜਚਿਆ ਹੈਗਾ, ਆਪਣਾ ਲੱਗਿਆ।
ਅੱਛਾ, ਹਾਂਜੀ। ਨਹੀਂ, ਧੰਨਵਾਦ ਜੀ ਬਹੁਤ ਬਹੁਤ।
ਹਾਂ ਬਿਲਕੁਲ, ਚਾਹੇ ਅੱਜ ਆਪਾਂ ਮਿਲੇ ਆ, ਆਪਣੱਤ ਲੱਗੀ ਆ।
ਮੈਨੂੰ ਬਹੁਤ ਬਹੁਤ ਖੁਸ਼ੀ ਹੋਈ ਕਿਉਂਕਿ ਤੁਸੀਂ ਉਸ ਦੌਰ ਦੇ ਵਿੱਚੋਂ ਆਏ ਹੋ ਜਿੱਥੇ ਬਹੁਤ ਵੱਡੇ ਵੱਡੇ ਸ਼ਾਇਰ ਹੋਏ ਪੰਜਾਬ 'ਚ, ਹਨਾ।
ਹਾਂ, ਅੱਜ ਪ੍ਰੋਗਰਾਮ ਨੂੰ ਇੱਥੇ ਹੀ ਸਮੇਟਦੇ ਹਾਂ ਤੇ ਤੁਹਾਡਾ ਆਉਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਪ੍ਰੋਗਰਾਮ ਨੂੰ ਇੱਥੇ ਸੰਪੂਰਨ ਕਰਦੇ ਹੋਏ ਮੈਂ ਇੱਕ ਵਾਰ ਫਿਰ ਆਸ ਰੱਖਦਾ ਤੁਸੀਂ ਸਾਨੂੰ ਉਸੇ ਤਰ੍ਹਾਂ ਹੀ ਹੁੰਗਾਰਾ ਦਿੰਦੇ ਰਹੋਗੇ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਹੱਸਦੇ ਰਹੋ, ਵਸਦੇ ਰਹੋ।